ਸਸ਼ੀ ਕਾ ਜੀ ਮੈਨੀਆਂ ਤੇ ਮਾਂ ਤੇ ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋ ਹੋਮ ਹੋ ਗਏ ਬਾਈ ਆ ਤਾਂ ਬਾਬੇ ਨੇ ਸੱਚੀ ਸਿਰੇ ਹੀ ਲਾ ਦਿੱਤਾ ਤੁਹਾਨੂੰ ਬਾਬੇ ਦੀ ਵੀਡੀਓ ਅਸੀਂ ਜ਼ਰੂਰ ਦਿਖਾਵਾਂਗੇ ਇਹ ਬਾਬਾ ਜਿਹੜਾ ਬੰਦਾ ਜਿਆ ਬੈਠਾ ਹੈ ਕਹਿੰਦਾ ਬਾਈ ਮੇਰੇ ਚ ਸ਼ੇਸ਼ਨਾਗ ਆ ਗਿਆ ਤੇ ਦੂਜੇ ਪਾਸੇ ਇੱਕ ਹੋਰ ਵੀ ਬੰਦਾ ਬੈਠ ਰਿਹਾ ਕਹਿੰਦਾ ਜੇ ਤੇਰੇ ਚ ਸ਼ੇਸ਼ਨਾਗ ਆ ਨਾ ਫਿਰ ਤੂੰ ਦੱਸ ਵੀ ਮੈਂ ਕਿਹੜੇ ਬਾਬੇ ਦੀ ਜਾਂ ਕਿਹੜੇ ਦੇਵੀ ਦੇਵਤੀ ਦੀ ਪੂਜਾ ਕਰਦਾ ਤੇਰੇ ਚ ਸ਼ੇਸ਼ਨਾਗ ਆ ਗਿਆ ਤੂੰ ਸਾਨੂੰ ਦੱਸ ਤਾਂ ਉਸ ਤੋਂ ਬਾਅਦ ਜਿਹੜਾ ਕਿ ਆ ਕਾਫੀ ਝਮੇਲਾ ਜਿਹਾ ਬਣਦਾ ਨਜ਼ਰ ਆਉਂਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ कौन है आप शेषनाग भगवान आप शेषनाग भगवान हैं तो मुझे बताइए मैं किसकी पूजा करता हूँ मैं किसकी पूजा करता हूँ महाराजी बताइए देख सुन कर सुन लेना बोला वैसे तो बोल जन्म महाराज जी मेरे समझ में नहीं आ रही है पूजा करता हूँ अगर mm. आप मेरे इष्ट कौन है बोला ना बोला तेरे इष्ट में बोले मैं बोला तो बोला मेरे भगवान अश्ली लाख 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 हनुमान को मानता बोला मानता बोल कि नहीं मानता मानता हूँ मानता हूँ भगवान मानता हूँ सत्य बोल रहे गुलाबी रंग का मकान है ना बल तेरा हथी वाले क्या थे जी हाँ बोलते तेरा घर है जी गुलाबी रंग का ना बोला जी महाराजी शांत होकर थोड़ा बताइए लोगों को आज आपको दुनिया देख रही है आज चमत्कार हो रहा है आपने कोई शेष नाग आया है आज पूजा कर रहे थे तो मैं आपको बता दूं और महाराज जी को एकदम शेष नाग आया है मैं आपको दिखा रहा हूं और बताऊंगा महाराज जी सबकी समस्या दूर करते मैं आपको बता दूं महाराज जी कहाँ के रहने वाले हैं आप

ये मेरा भगत है बोला मेरे को मानता बोला हम दोनों भाई बोले इसमें मैं कृष्ण भी हूँ बोला

ਕਿਸੇ ਦੇ ਵਿੱਚ ਭੋਲੇ ਨਾਥ ਆਉਂਦਾ ਕਿਸੇ ਦੇ ਵਿੱਚ ਕਾਲੀ ਮਾਤਾ ਆਉਂਦੀ ਹੈ ਕਿਸੇ ਦੇ ਵਿੱਚ ਮਸਾਣੀ ਮਾਤਾ ਆਉਂਦੀ ਹੈ ਕਿਸੇ ਦੇ ਵਿੱਚ ਕਿਹੜੀ ਮਾਤਾ ਆਉਂਦੀ ਹੈ ਕਿਸੇ ਦੇ ਵਿੱਚ ਕੋਈ ਪੀਰ ਆਉਂਦਾ ਕਿਸੇ ਦੇ ਵਿੱਚ ਕੋਈ ਬਾਬਾ ਆਉਂਦਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹ ਲੋਕ ਇੰਨੇ ਪਵਿੱਤਰ ਹੋਗੇ ਕਿ ਇੰਨੀਆਂ ਜਿਹੜੀਆਂ ਕਿ ਸਾਡੇ ਦੇਵੀ ਦੇਵਤੇ ਨੇ ਜਿਹੜੇ ਜਾਂ ਫਿਰ ਗੁਰੂਆਂ ਦੀ ਇਹ ਰੀਸ ਕਰਦੇ ਨੇ ਇਹ ਕਰ ਲੈਣਗੇ ਰੀਸ ਜਿਹੜੇ ਲੋਕ ਅੱਜ ਕਹਿੰਦੇ ਨੇ ਸਾਡੇ ਵਿੱਚ ਦੇਵੀ ਦੇਵਤਾ ਆ ਗਿਆ ਇਹਜਾ ਕਿਹੜਾ ਦੇਵੀ ਦੇਵਤਾ ਜਿਹੜਾ ਇਹਨਾਂ ਦੇ ਇੱਕ ਅਗਰਬੱਤੀ ਲਾਉਣ ਦੇ ਨਾਲ ਨਾਲ ਦੇ ਨਾਲ ਪ੍ਰਗਟ ਹੋ ਜਾਂਦੇ ਨੇ ਜਿਨ੍ਹਾਂ ਨੇ ਤਪੱਸਿਆ ਕੀਤੀ ਹੈ ਨਾ ਗੁਰੂਆਂ ਨੂੰ ਪਾਉਣ ਵਾਸਤੇ ਜਾਂ ਫਿਰ ਧਰਮ ਨੂੰ ਜਿਸ ਨੇ ਬਹੁਤ ਨੇੜੇ ਤੋਂ ਦੇਖਿਆ ਜਿਸ ਦੀ ਪੂਜਾ ਕੀਤੀ ਹੈ ਨਾ ਤਾਂ ਉਹਨੂੰ ਪਤਾ ਹੁੰਦਾ ਤੁਹਾਡੇ ਵਰਗੇ ਲੋਕਾਂ ਨੂੰ ਕੀ ਪਤਾ ਸਵੇਰੇ ਵੱਟ ਕੇ ਗੂਗਲ ਦੀ ਧੂੜ ਵੱਟ ਕੇ ਲਾ ਦਿੰਦੇ ਹੋ ਚੌਂਕੀਆਂ ਲਾਉਣ ਲੱਗ ਜਾਂਦੇ ਹੋ ਸਿਰ ਘਮਾਉਣ ਲੱਗ ਜਾਂਦੇ ਹੋ ਚਿਮਟੇ ਢੋਲ ਕੇ ਖੜਕਾਉਣ ਲੱਗ ਜਾਂਦੇ ਹੋ ਤੇ ਲੋਕਾਂ ਨੂੰ ਗਮਰਾਹ ਕਰਦੇ ਆ ਤੁਹਾਡੇ ਵਿੱਚ ਦੇਵੀ-ਦੇਵਤੇ ਆਉਣਗੇ ਪਹਿਲਾਂ ਤੁਸੀਂ ਆਪਣਾ ਆਪ ਤਾਂ ਦੇਖ ਲਓ ਕਿ ਤੁਸੀਂ ਇੰਨੇ ਯੋਗੇ ਹੈਗੇ ਹੈਗੇ ਹੋ ਕਿ ਤੁਸੀਂ ਇਨ੍ਹਾਂ ਪਵਿੱਤਰ ਦੇਵੀ-ਦੇਵਤਿਆਂ ਨੂੰ ਜਿਹੜਾ ਕਿ ਆਪਦੇ ਅੰਦਰ ਸਮਾ ਲਓ ਇੰਨੀ ਤੁਹਾਡੀ ਜਿਹੜੀ ਕਿ ਔਕਾਤ ਹੋ ਸਕਦੀ ਹੈ ਤੁਸੀਂ ਕਿਉਂ ਲੋਕਾਂ ਨੂੰ ਮੂਰਖ ਬਣਾ ਰਹੇ ਹੋ ਤੁਹਾਡੇ ਵਰਗੇ ਲੋਕਾਂ ਦੇ ਵਿੱਚ ਜਿੰਨੇ ਪ੍ਰੇਤ ਵੀ ਨਾ ਬੜਨ ਤੁਸੀਂ ਦੇਵੀ-ਦੇਵਤਿਆਂ ਦੀ ਗੱਲ ਕਰਦੇ ਹੋ ਤੇ ਗੁੰਮਰਾਹ ਕਰਨ ਦਾ ਤਰੀਕਾ ਲੋਕਾਂ ਨੂੰ ਜਿਹੜਾ ਕਿ ਦਿਖਾਇਆ ਜਾ ਰਿਹਾ ਤੈ ਜਿਹੇ ਲੋਕਾਂ ਤੋਂ ਬਚੋ ਤੇ ਹੋਰ ਲੋਕਾਂ ਨੂੰ ਵੀ ਬਚਾਇਆ ਕਰੋ ਇਹਨਾਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਲੋਕਾਂ ਤੱਕ ਪਹੁੰਚੇ ਤੇ ਪਖੰਡਵਾਦ ਤੋਂ ਲੋਕ ਬਚਣ ਪਖੰਡਵਾਦ ਦਾ ਲੋਕ ਵਿਰੋਧ ਕਰਨ ਅਜਿਹੇ ਲੋਕ ਤਾਂ ਚੱਪੇ ਚੱਪੇ ਤੇ ਆਪਣੇ ਡੇਰੇ ਖੋਲੀ ਬੈਠੇ ਨੇ ਤੇ ਆਉਣ ਵਾਲਾ ਸਮਾਂ ਤਾਂ ਫਿਰ ਇਹ ਨਾ ਬਾਬਿਆਂ ਦਾ ਹੀ ਹੋਊਗਾ ਲੋਕਾਂ ਨੇ ਜਿਹੜਾ ਇਤਿਹਾਸ ਰਚੋ ਜੋ ਸਾਡੇ ਗੁਰੂਆਂ ਨੇ ਕੁਰਬਾਨੀ ਕੀਤੀਆਂ ਉਸ ਤੋਂ ਤਾਂ ਪਹਿਲੇ ਲੋਕ ਪਛੜਦੇ ਜਾ ਰਹੇ ਨੇ ਪਰ ਰਹਿੰਦੀ ਖੁੰਦੀ ਕਸਰ ਅਜਿਹੇ ਪਖੰਡੀ ਕਰ ਦਿੰਦੇ ਨੇ ਜੋ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਟੂਨੇ ਟਾਣਿਆਂ 'ਚ ਪਾ ਦਿੰਦੇ ਨੇ ਤੇ ਲੋਕਾਂ ਨੂੰ ਜਿਹੜਾ ਕਿ ਅਜਿਹਾ ਕੰਮ ਕਰਨ ਲਈ ਮਜਬੂਰ ਕਰਦੇ ਨੇ ਪਰ ਗਲਤੀ ਲੋਕਾਂ ਦੀ ਵੀ ਹੈ ਜਿਹੜੇ ਅਜਿਹੇ ਡੇਰਿਆਂ ਦੇ ਵਿੱਚ ਜਾਂਦੇ ਨੇ ਬਾਕੀ ਤੁਹਾਡਾ ਅਜਿਹੇ ਪਖੰਡਵਾਦ ਨੂੰ ਲੈ ਕੇ ਕੀ ਕਹਿਣਾ ਆਪਣੀ ਰਾਏ ਜਰੂਰ ਸਾਂਝੀ ਕਰਿਓ ਬਿਊਰੋ ਰਿਪੋਰਟ ਛਣਕਾਟਾ ਨਿਊਜ਼